ਹਾਈ ਕੋਰਟ ਦਾ ਝਟਕਾ ਮਿਲਣ ਤੋਂ ਬਾਅਦ ਬੇਅਦਬੀ ਮਾਮਲਿਆਂ ਦੇ ਵਿੱਚ ਫਸੇ ਪੁਲਿਸ ਅਧਿਕਾਰੀਆਂ ਨੂੰ ਹੁਣ ਪੰਜਾਬ ਪੁਲਿਸ ਦੀ SIT ਦਾ ਝਟਕਾ ਲੱਗਿਆ। SIT ਦੇ ਮੁਖੀ IG Kunwar Vijay Pratap Singh ਨੇ ਮੋਗਾ ਦੇ ਸਾਬਕਾ SSP Charanjit Sharma, Fazilka ਦੇ ਤਤਕਾਲੀ SPD Bikramjit Singh ਤੇ ਸਬ ਇੰਸਪੈਕਟਰ ਅਮਰਜੀਤ ਸਿੰਘ ਨੂੰ ਸੰਮਨ ਭੇਜ ਦਿੱਤੇ ਨੇ। ਇਹਨਾਂ ਸਾਰਿਆਂ ਨੂੰ 29 ਜਨਵਰੀ ਨੂੰ ਸਵੇਰੇ 11:30 ਵਜੇ ਚੰਡੀਗੜ੍ਹ ਦੇ ਵਿੱਚ ਤਲਬ ਕੀਤਾ ਗਿਆ, ਜਿੱਥੇ ਇਹਨਾਂ ਨੂੰ ਬੇਅਦਬੀ ਮਾਮਲਿਆਂ ਦੇ ਨਾਲ ਜੁੜੀ ਪੁੱਛਗਿੱਛ ਹੈ ਜਿਹੜੀ ਕੀਤੀ ਜਾਏਗੀ। ਇਸ ਤੋਂ ਪਹਿਲਾਂ ਅੱਜ ਹੀ ਹਾਈ ਕੋਰਟ ਨੇ ਇਹਨਾਂ ਸਾਰਿਆਂ ਦੀ ਸਟੇ ਨੂੰ ਅੱਜ ਖਤਮ ਕਰ ਦਿੱਤਾ ਸੀ। ਜਿਹੜੀ ਸਟੇ ਇਹਨਾਂ ਨੇ ਲਗਵਾਈ ਸੀ, ਹਾਈ ਕੋਰਟ ਨੇ ਸਟੇ ਪਹਿਲਾਂ ਅਪਰੂਵ ਕੀਤੀ ਸੀ ਇਹਨਾਂ ਦੇ ਖਿਲਾਫ ਬੇਅਦਬੀ ਮਾਮਲਿਆਂ ਦੇ ਵਿੱਚ ਜਾਂਚ ਤੇ ਰੋਕ ਲਾਉਣ ਦੀ। ਜਾਂਚ ਤੇ ਰੋਕ ਲਾਉਣ ਨੂੰ ਲੈ ਕੇ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਸੀ, ਜਿਸ ਨੂੰ ਹਾਈ ਕੋਰਟ ਨੇ ਪ੍ਰਵਾਨ ਕੀਤਾ ਸੀ, ਪਰ ਅੱਜ ਹਾਈ ਕੋਰਟ ਨੇ ਉਹ ਸਟੇ ਹੈ ਜਿਹੜੀ ਉਹ ਖਤਮ ਕਰ ਦਿੱਤੀ ਹੈ। ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਜਾਂਚ ਕਰਕੇ ਜਾਂਚ ਰਿਪੋਰਟ ਸੌਂਪੀ ਸੀ, ਉਸ ਦੇ ਵਿੱਚ ਇਹਨਾਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਜਾਂਚ ਕਰਨ ਦੀ, ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਸੀ, ਜਿਸ ਤੋਂ ਬਾਅਦ ਇਹ ਸਾਰੇ ਹਾਈ ਕੋਰਟ ਦੇ ਵਿੱਚ ਗਏ ਸੀ, ਪਰ ਅੱਜ ਹਾਈ ਕੋਰਟ ਨੇ ਸਟੇ ਖਤਮ ਕਰ ਦਿੱਤੀ ਹੈ। ਯਾਨੀ ਕਿ ਸਾਫ਼ ਹੋ ਗਿਆ ਸੀ ਅੱਜ ਦੁਪਹਿਰੇ ਕਿ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ ਤੇ SIT Punjab police ਦੀ ਜਿਹੜੀ ਇਹਨਾਂ ਮਾਮਲਿਆਂ ਦੀ ਜਾਂਚ ਕਰ ਰਹੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬਰਗਾੜੀ ਦੇ ਵਿੱਚ ਨਾਲ ਹੀ ਨਾਲ ਬਹਿਬਲ ਕਲਾਂ ਗੋਲੀकांਡ, ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਕਰ ਰਹੀ ਹੈ। ਇਸ ਤੋਂ ਪਹਿਲਾਂ ਬਾਦਲ ਪਿਓ ਪੁੱਤਾਂ ਤੋਂ ਵੀ ਪੁੱਛਗਿੱਛ ਹੋ ਚੁੱਕੀ ਹੈ। ਹੁਣ SIT ਨੇ ਇਹਨਾਂ ਨੂੰ ਸੰਮਨ ਭੇਜਿਆ ਕਿਉਂਕਿ ਪੁਲਿਸ ਅਧਿਕਾਰੀਆਂ ਦੇ ਜ਼ਰੀਏ, ਇਹਨਾਂ ਦੀ ਪੁੱਛਗਿੱਛ ਦੇ ਜ਼ਰੀਏ ਵੱਡੀਆਂ ਮੱਛੀਆਂ ਤੱਕ ਪਹੁੰਚਿਆ ਜਾ ਸਕਦਾ ਹੈ, ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਬਚਾਉਂਦੀਆਂ ਰਹੀਆਂ ਸੀ। ਉਸ ਵੇਲੇ ਗੋਲੀ ਕਾਂਡ ਦਾ ਅੰਜਾਮ ਜਿਹੜਾ ਦਿੱਤਾ ਗਿਆ ਸੀ, ਉਹਨਾਂ ਸਾਰੇ ਮਾਮਲਿਆਂ ਦੇ ਸੁਲਝਣ ਦੀ ਆਸ ਜ਼ਰੂਰ ਕੀਤੀ ਜਾ ਰਹੀ ਹੈ ਤੇ ਸਿੱਖ ਕੌਮ ਇਸ ਲਈ ਆਸਵੰਦ ਹੈ। ਨਾਲ ਹੀ ਨਾਲ ਕਾਂਗਰਸ ਸਰਕਾਰ ਵੀ ਦਾਅਵਾ ਕਰਦੀ ਆ ਰਹੀ ਹੈ ਕਿ ਪੰਜਾਬ ਪੁਲਿਸ ਦੀ ਜਿਹੜੀ SIT, ਉਹਨਾਂ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ, ਉਹਨਾਂ ਦੀਆਂ ਸਿਫਾਰਸ਼ਾਂ ਤੋਂ ਬਾਅਦ ਬਣਾਈ ਹੈ, ਤਾਂ ਇਹ ਜ਼ਰੂਰ ਇਨਸਾਫ ਕਰੇਗੀ, ਦੋਸ਼ੀਆਂ ਨੂੰ ਸਾਹਮਣੇ ਲੈ ਕੇ ਆਏਗੀ। SSP Charanjit Sharma ਉਸ ਵੇਲੇ ਮੋਗੇ ਦੇ SSP ਸਨ, ਹੁਣ ਸੇਵਾ ਮੁਕਤ ਹੋ ਚੁੱਕੇ ਨੇ, ਰਿਟਾਇਰ ਹੋ ਚੁੱਕੇ ਨੇ, ਪਰ ਉਹਨਾਂ ਦਾ ਨਾਮ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਵਾਰ-ਵਾਰ ਆਉਂਦਾ ਰਿਹਾ। ਤਾਂ ਚਰਨਜੀਤ ਸ਼ਰਮਾ ਦੇ ਜ਼ਰੀਏ ਕਾਫੀ ਸੱਚ ਸਾਹਮਣੇ ਆ ਸਕਦਾ ਹੈ।